ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ ਵੀਰ ਭਰਾ। ਤੇ ਅੱਜ ਆਪਣਾ ਹੋ ਗਿਆ ਵਾ ਉੱਨੀਵਾਂ ਦਿਨ, ਤੇ ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਕੱਲ ਆਪਾਂ ਪਾਈ ਆ ਮਿੱਟੀ, ਤੇ ਅੱਜ ਕੋਚ ਸਾਹਿਬ ਲਵਾਉਣ ਲੱਗੇ ਆ ਮਿਹਨਤ ਫੁੱਲ ਜੋਰਾਂ ਤੇ। ਅੱਜ ਪੂਰੀ ਸਖਤੀ ਹੋਣੀ ਆ, ਦੇਖ ਸਕਦੇ ਤੁਸੀਂ। ਦਿਖਾਉਣੇ ਤੁਹਾਨੂੰ ਅੱਗੇ ਵਲੌਗ 'ਚ ਵੀ ਅੱਜ ਕਿੱਦਾਂ ਤਸੱਲੀਆਂ ਕਰਾਉਂਦੇ ਕੋਚ ਸਾਹਿਬ ਮੁੰਡਿਆਂ ਦੀਆਂ। ਹਾਂ, ਕਿੱਦਾਂ ਖੇਡਣਾ ਤੁਸੀਂ? ਆ ਇਹਨੂੰ ਭਾਜੀ ਅੱਗੇ ਕਰ। ਓਏ ਤੂੰ ਅੱਗੇ ਆ ਪਹਿਲਾਂ, ਤੂੰ ਅੱਗੇ ਆ। ਉਹ ਨੂਰ ਤੂੰ ਆ ਅੱਗੇ ਆ। ਪਿੰਡ ਵਾਲੇ ਪਹਿਲਾਂ ਚੱਕ ਭਾਜੀ, ਪਿੰਡ ਵਾਲੇ ਘਰ ਇਕੱਠੇ ਪਹਿਲਾਂ।
ਇਹ ਤਿੰਨੇ ਬਾਹਰ ਨਿਕਲ ਜੋ ਪਰੇ ਨੂੰ।
ਇਹ ਰੁਪਿੰਦਰ ਦੋਦੇ ਵਾਲਾ ਬਣਾ ਇਹਨਾਂ ਨੂੰ। ਭਾਜੀ ਨੇ ਤੁਹਾਨੂੰ ਕਿਹਾ ਨਹੀਂ ਖੇਡਣਾ, ਨਹੀਂ ਖੇਡਣਾ, ਤੁਹਾਡੇ ਅੰਗ ਪੈਰ ਕੱਚੇ ਹਜੇ। ਤੇਰਾ ਵੀ ਨੰਬਰ ਆਉਣਾ ਵਾ ਬਿੱਲੀਏ ਜੀਏ।
ਭਾਈ ਸੱਚ ਅੱਜ ਜੋਤੇ
ਜੋਤੇ ਕੋਈ ਨਾ ਦੱਸਦਾ ਤੈਨੂੰ ਵੀ ਬਣਵਾਉਣਾ ਮੁਰਗਾ। ਤਰੀ ਵਾਲਾ ਬਣਨਾ ਕਿ ਦੂਜਾ?
ਕੋਈ ਨਹੀਂ।
ਹੈ ਸਾਲ ਪਿਆ ਸੀ ਘਰੇ ਜਾ ਕੇ।
ਕੱਲ ਪੈ ਗਈਆਂ ਮੈਂ। ਬਹੁਤ ਜ਼ਿਆਦਾ।
ਚਲੋ ਚਲੋ ਚਲੋ।
ਜੋਤੇ ਨੇ ਤੇ ਜਿਸ ਕਰਨ ਨੇ ਨਹੀਂ ਆਉਣਾ ਭਾਜੀ।
ਚੱਲ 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 ਚੱਲ, ਖੇਡਣੀ ਕਬੱਡੀ।
ਬੁਗਲੇ ਚੱਲ ਤੂੰ ਰੇਤਾ ਚੱਕਦਾ ਆਇਆ ਕਿ ਨਹੀਂ ਵਿੱਚ? ਚੱਲ ਇੱਧਰ ਆਇਆ ਨਾਲ।
ਚੱਲ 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 ਚੱਲ, ਫਿਰ ਵ- ਵੱਜ ਜਾਣੀ, ਵੱਜ ਜਾਣੀ, ਵੱਜ ਜਾਣੀਆਂ ਦੋ, ਚੱਲ ਵੱਜ ਜਾਣੀਆਂ ਵਾ।
ਮੈਨੂੰ ਟੱਚ ਨਹੀਂ ਲਿਆ ਤੂੰ? ਨਹੀਂ ਲਿਆ।
ਹਾਂ।
ਭਾਈ ਅਸੀਂ ਖੇਡੇ ਨਹੀਂ।
ਖੇਡਿਆ ਨਹੀਂ?
ਵੱਜਣੀਆਂ ਵਾ, ਵੱਜ। ਚੱਲ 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 ਚੱਲ, ਤੇਰਾ ਪਤਾ ਮੈਨੂੰ।
ਕੰਨ ਫੜ।
ਹਾਏ, ਐਦਾਂ ਤਾਂ ਸਕੂਲੇ ਨਹੀਂ ਪੈਂਦੀਆਂ ਜਿੰਨੀਆਂ ਤੁਸੀਂ ਕੈਂਪ 'ਚ ਖਾਈ ਜਾਂਦੇ ਮਾਮਾ ਹੀਰ ਦਿਓ।
ਤਿੰਨ ਬੰਦੇ ਚਾਰ ਕੱਢੇ ਆ ਨਾ ਮੈਂ।
ਚਲੋ ਬਾ ਚੱਲ।
ਕੰਨ ਫੜ, ਤੁਸੀਂ ਕਾਹਨੂੰ ਛੱਡ ਕੇ ਆਉਂਦੇ? ਕੰਨ ਫੜੋ, ਤੁਹਾਡੀ ਤੇ ਮੈਂ ਜ਼ਿਆਦਾ ਕਰਨੀ ਆ।
ਲੈ ਕੰਨ ਛੱਡਦੇ ਆ, ਕੰਨ ਛੱਡ ਦੇ।
ਪਾਲੇ ਦੇ ਕੰਨ ਹੀ ਹੈਨੀ, ਉਹ ਕੀ ਫੜ ਲਵੇ। ਹਾਂ।
ਉਹ ਤਾਣ ਤੂੰ ਵੀ ਤਾਣ ਹੋ।
ਕੀ ਹੋਇਆ?
ਤਾਣ ਹੋ, ਚੱਲ।
ਕੰਨ ਫੜ।
ਹਾਏ।
ਇੱਕ ਰਹਿ ਗਈ, ਚੱਲ।
ਉਹ ਭਾਜੀ।
ਚੱਲ।
ਹਾਏ, ਚੱਲ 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 ਚੱਲ। ਖੇਡਣਾ ਕਬੱਡੀ ਖੇਡਣੀ ਹੁਣ?
ਕੰਨ ਫੜ।
ਆਏ ਬਿਜਲੀ ਤੱਤਾ।
ਹੋਇਆ ਨਹੀਂ ਕੁਛ ਭਾਜੀ, ਕਹਿੰਦਾ ਹੋਇਆ ਨਹੀਂ ਕੁਛ।
ਇੱਕ ਲੇਟ ਆਇਆ ਮੁਰਗਾ ਬਣ ਲਈ।
ਆਹ ਕਹਿੰਦਾ ਹੋਇਆ ਹੀ ਕੱਖ ਨਹੀਂ।
ਭਾਜੀ ਮੈਂ ਰਹਿ ਗਿਆ ਕਹਿੰਦਾ।
ਚੱਲ ਕੌਣ ਕਹਿੰਦਾ? ਓਏ ਆ ਕੀ ਓਏ?
ਕੰਨ ਫੜ।
ਕੌਣ?
ਅੱਗੇ ਆ ਬਲੈਤੀ ਮੁਰਗੇ, ਉਹ ਸੀਗੇ ਦੇਸੀ ਮੁਰਗੇ।
ਉਹ ਕਾਲੀ ਬੈਠਾ ਲੈ।
ਹਾਏ ਓਏ, ਉਹ ਭਾਲੂ ਨਿਕਲਿਆ ਝਾੜੀਆਂ ਚੋਂ ਭਾਲੂ। ਚੱਲ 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 ਚੱਲ।
ਇਹ ਵੀ ਸੀ ਮੋਟੂ ਜਿਹਾ।
ਸਹਿਰ ਉਹ ਝਾੜੀਆਂ ਚੋਂ ਵੀ ਨਿਕਲਿਆ ਉਧਰੋਂ।
ਆਲੂ।
ਕੰਨ ਫੜਿਆ।
ਪੁੱਛ ਖੇਡਣਾ ਇਹਨਾਂ ਨੂੰ, ਪੁੱਛ ਪੁੱਛ ਪੁੱਛ।
ਇੱਧਰ ਹੋ।
ਅੱਗੇ ਹੋ ਕੇ ਪੁੱਛ ਕੇ।
ਆਹੋ, ਜੇ ਛੱਡੇ ਚਾਰ ਪੈਣੀਆਂ।
ਕੀ ਹੋਇਆ? ਉਹ ਕੀ ਹੋਇਆ?
ਕੰਨ ਫੜ, ਹੁਣ ਤੁਹਾਡਾ ਕੰਮ ਹੀ ਹੋ ਗਿਆ।
ਹੋਇਆ ਕੀ ਆ? ਉਹ ਕੀ ਹੋਇਆ?
ਕੰਨ ਫੜ, ਤਾਂ ਮੈਂ ਤੁਹਾਨੂੰ ਕੱਢਿਆ।
ਟਾਕਾ ਹੀ ਬੜਾ ਪੈਂਦਾ।
ਭਾਈ ਨਹੀਂ ਖੇਡਦਾ।
ਕੰਨ ਫੜ,
ਨਹੀਂ ਤੁਹਾਨੂੰ ਕਿੰਨੇ ਨਹੀਂ ਤੁਹਾਨੂੰ ਕਿੰਨੇ ਦਿਨ ਹੋ ਗਿਆ ਭਾਜੀ ਕਹਿੰਦਾ ਨਹੀਂ ਖੇਡਣਾ।
ਚੱਲ
ਉਹ ਤੇ- ਉਹ ਤੇਰੀ।
ਇੱਧਰ।
ਆਏ ਮਰ ਗਿਆ।
ਇਹ ਬਿਜੀ ਆ ਜਿਹੜਾ ਵੀ ਜਿਹੜਾ ਇਹ ਵੀ ਇਹ ਵੀ
ਇਹਨੂੰ ਮੈਂ ਬਹੁਤ ਡੱਕ
ਇਹਦੇ ਇਹਦੇ
ਹਾਂ, ਤੈਨੂੰ ਕਿੰਨੀ ਵਾਰ ਰੋਜ਼ ਕੁੱਟ ਪੈਂਦੀ ਹੈਂ?
ਤੂੰ ਕਹਿੰਦੀ ਤੂੰ ਤਾਂ ਇੱਥੋਂ ਖੇਡਦਾ ਸੀ, ਤੂੰ ਤਾਂ ਇੱਥੋਂ ਖੇਡਦਾ ਸੀ।
ਖੇਡਦਾ ਨਹੀਂ।
ਮੇਨ ਰੇਡਰ ਬਣਿਆ
ਬਾਨਾ ਦੋਦੇ ਵਾਲਾ,
ਤੈਨੂੰ ਮੈਂ ਦੱਸਦਾ ਫਿਰ, ਕੰਨ ਛੱਡਿਆ ਦੇਖੀ।
ਇਹਨੂੰ ਬਣਾਓ ਦੁੱਲਾ ਬੱਗਿਆਂ ਵਾਲਾ।
ਫਿਰ ਰੁਕ ਜਾ, ਰੁਕ ਜਾ ਇੱਥੇ।
ਰੁਕ ਜਾ ਹਜੇ।
ਤੈਨੂੰ ਨਹੀਂ, ਤੈਨੂੰ ਮੈਂ ਦੱਸਦਾ।
ਇਹ ਸ਼ਰਟ ਲੱਤ ਗਈ ਆ।
ਚੱਲ
ਇਹ ਸੀਗੇ ਬਲੈਤੀ ਮੁਰਗੇ। ਹੁਣ ਖੇਡ ਕੇ ਦਿਖਾਇਓ ਕੱਲ ਤੁਸੀਂ।
ਜਿੱਧਰ ਮੈਂ ਦੱਸ। ਚਲੋ ਚਲੋ
ਆਹ ਕਹਿੰਦਾ ਮੈਂ ਰਹਿ ਗਿਆ ਭਾਜੀ।
ਨਹੀਂ ਨਹੀਂ ਭਾਈ, ਰਹਿਣ ਦੇ।
ਸਹਿਜ ਕਹਿੰਦਾ ਮੈਂ ਰਹਿ ਗਿਆ।
ਮਗਰ ਉੱਤੋਂ
ਲਓ ਵੀ ਮਿੱਤਰੋ, ਕੰਮ ਹੋਣ ਲੱਗਾ ਚਾਲੂ।
ਤੀਜੇ ਪੂਰੀ, ਚੌਥੇ ਵਾਲੇ ਤੋਂ ਮਗਰ ਹੋ ਜਾਓ, ਪੰਜਵੇਂ ਵਾਲੇ ਉੱਤੋਂ ਮਗਰ ਹੋ ਜਾਓ।
ਲੱਗੇ ਮੁੰਡੇ ਬੈਠਕ ਵਾਲਾ ਸੈੱਟ ਲਾਉਣ। ਪਹਿਲਾ ਸੈੱਟ ਕਰਦੇ ਆ ਸਟਾਰਟ। ਅੱਧੀ ਫੌਜ ਇੱਧਰ।
ਸਹਿਜ ਤੂੰ ਲੱਗ ਜਾ ਇੱਧਰ।
ਚੌਥੇ ਵਾਲੇ ਜੀ ਭਾਈ।
ਹਾਂ ਪੰਜ।
ਚੱਲ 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 ਚੱਲ।
ਓਏ ਪਹਿਲਾਂ ਦੂਜਾ ਲੱਗੀ ਜਾ ਇੱਧਰ, ਰੁਕ ਜਾ ਵੀ ਨਹੀਂ।
ਇੱਕ ਆਹ ਗੈਂਗ ਵਾ ਤੇ ਦੂਜੀ ਗੈਂਗ ਸਾਡੀ ਆ ਵਾ।
ਓਏ ਤੁਸੀਂ ਮੁੜੋ ਯਾਰ, ਰੁਕ, ਮੁੜ ਜਾਓ ਯਾਰ। ਕੱਲਾ ਬੰਦਾ ਮੁੜਨਾ ਇੱਥੋਂ, ਤੁਹਾਨੂੰ ਪਤਾ ਤਾਂ ਹੈਗਾ ਵਾ। ਇੱਥੋਂ ਮੁੜ ਗਿਆ ਦੂਜਾ ਉਦੋਂ ਤੁਰਿਓ
ਚਲੋ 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 ਭਾਈ, ਜਿੱਦਾਂ ਕਹਿੰਦਾ ਉਦਾਂ ਹੀ।
ਇੱਕ ਦੂਜੇ ਨਾਲ। ਉਹ ਤੇਰੇ ਨਾਲ ਦੋ ਨੰਬਰ ਤੇ ਦੋ ਵਾਲਾ, ਤੀਜੇ ਤੇ ਤਿੰਨ ਵਾਲਾ ਤੁਰਿਓ ਤਾਂ। ਚੱਲ ਤੁਰਿਓ।
ਚੱਲ ਸ਼ਾਹ ਜੀ, ਇਹ
ਆ ਜਦੋਂ ਮੁੜ ਗਿਆ, ਚੱਲ ਹੁਣ ਦੂਜਾ,
ਲੱਗੀ ਸਮਝ ਪਈ ਪੱਲੇ।
ਤੀਜਾ, ਪੂਰੀ ਬੈਠ ਕਮਾਨੇ ਬੰਦਾ ਰਲੇ ਨਾ। ਚੌਥਾ,
ਸ਼ਾਬਾਸ਼ ਸ਼ਾਬਾਸ਼।
ਪੰਜਵਾਂ, ਹਾਂ, ਛੇਵਾਂ, ਸੱਤਵਾਂ। ਯਾਰ ਏਦਾਂ ਨਾ ਕਰਿਆ ਕਰੋ ਤੇਰੇ ਮੈਂ ਹਜੇ। ਅੱਠਵਾਂ, ਚੱਲ ਨੌਵਾਂ। ਅਗਲਾ ਹੁਣ ਤੁਸੀਂ ਦੇਖੀ ਜਾਓ ਆਪਣੇ ਬੰਦਾ ਸਾਹਮਣੇ। ਚੱਲ ਆ ਕੁੱਪਾ ਮੁੜ ਗਿਆ, ਉਦੋਂ ਬੰਦਾ ਤੁਰਨਾ। ਤੇਜ਼ ਆਓ ਬਾਹਰ, ਉਹ ਸਾਹਮਣੇ ਇੱਕ ਦੂਜੇ ਵੱਲ ਦੇਖ ਕੇ ਤੇਜ਼ ਤੇਜ਼, ਉਹ ਤੇਜ਼, ਕੀ ਗੱਲ ਹੈ ਜੱਤੇ, ਤੇਜ਼ ਚੱਲ ਚੱਲ, ਆਪਣੇ ਆਪ ਸਾਹਮਣੇ ਦੇਖ ਕੇ। ਓਏ ਬੈਠ ਕਰੋ
ਕੋਈ ਸਾਹਿਬ ਪੂਰੀਆਂ ਤਸੱਲੀਆਂ ਕਰਾਉਣ ਦੇ ਮੂਡ 'ਚ ਅੱਜ।
ਆ ਤੈਨੂੰ ਦੱਸਦਾ ਬਾਂਦਰ ਆ ਤੂੰ ਓਏ।
ਬਹਾਨਾ ਕਿਸੇ ਦਾ ਕੋਈ ਨਹੀਂ ਚੱਲਣਾ। ਜਿੰਨਾ ਚਿਰ
ਚੱਲ
ਭਾਜੀ ਹਟਾਉਂਦੇ ਨੇਗੇ, ਉਹਨਾਂ ਚਿਰ ਕਿਸੇ ਬੰਦੇ ਨੇ ਨਹੀਂ ਹਟਣਾ।
ਚੱਲ ਚੱਲ ਚੱਲ, ਦੇਖ ਕੇ ਬੰਦਾ ਅਗਲਾ।
ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ।
ਚੱਲ ਚੱਲ, ਹਾਂ, ਉਹ ਸਾਹਮਣੇ ਵਾਲਾ ਹਾਂ ਚੱਲ ਤੁਰਦਾ ਨਹੀਂ ਤੂੰ, ਸੁੱਤਾ, ਰੁਕ ਜਾ।
ਬਾਅਦ ਜਦੋਂ ਕੁੱਪਾ ਇੱਕ ਲੰਘ ਜਾਂਦਾ ਹੁੰਦਾ, ਤੁਰ ਪਿਆ ਕਰੋ।
ਚੱਲ ਹੁਣ ਝੋਟੀ ਨਾਲ ਤੂੰ ਆ, ਚੱਲ।
ਚਲੋ ਚੱਲ ਚੱਲ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼।
ਮੁੰਡਾ ਮੁੜਦੇ ਆ ਕਰ, ਮੁੰਡਾ ਮੁੜਦੇ ਆ ਕਰ, ਤੈਨੂੰ ਨੀ ਪਤਾ ਲੱਗਦਾ। ਚੱਲ ਹੁਣ ਵਿੱਚ ਬੈਠ ਬੈਠ। ਹਾਂ ਸਹਿਜ ਬਹੁਤ ਵਧੀਆ, ਸ਼ਾਬਾਸ਼। ਚੱਲ ਚੱਲ ਚੱਲ।
ਔਰ ਹੋ ਜਾ।
ਉਹ ਵਿੱਚ ਨਹੀਂ ਪੁੱਤ, ਵਿੱਚ ਬੈਠ, ਵਿੱਚ ਨਹੀਂ, ਉਹ ਵਿੱਚ। ਹਾਂ ਬੈਠ ਕੇ ਲਾਉਣੀ।
ਕੀ ਹੋਇਆ ਵਾ?
ਇਹ ਬੈਠੇ ਸੀ। ਚਲੋ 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 ਸ਼ੁਰੂ ਕਰ। ਚੱਲ ਤੇਜ਼ ਚੱਲ ਚੱਲ ਤੇਜ਼ ਕਰ। ਤੇਰੇ ਮਗਰ ਰਹਿ ਗਿਆ ਮੈਂ ਛਿੱਤਰ ਤੇਰੇ ਫੇਰ ਨੂੰ ਸੱਚ ਦੱਸਦਾ ਇੱਕ ਦੂਜੇ ਦੇ।
ਸ਼ਾਜੀ ਤੇ ਸ਼ਰਨਾ।
ਚੱਲ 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 ਬਿਜਲੀ ਤੇਰੇ ਨਾਲ ਅੱਗੇ ਆਓ। ਚੱਲ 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 ਮਾਰ ਚੱਲ ਚੱਲ ਬਿਜਲੀ ਮਾਰ ਕੇ ਮਾਰ। ਚੱਲ ਚੱਲ ਉਹ ਭਾਜੀ ਮੈਂ ਲਾਉਣ ਦਿਆ। ਚੱਲ ਚੱਲ
ਹਾਂ, ਇੱਥੇ ਰੱਖ ਭਾਜੀ।
ਚੱਲ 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 ਪੂਰਾ ਸਿਰ ਤੇ ਹੱਥ ਰੱਖਿਆ ਕਰ। ਜੋਤੇ ਕੀ ਗੱਲ ਹੰਬਿਆ ਫਿਰਦਾ? ਕੀ ਗੱਲ ਆ ਡੇਗਦਾ ਫਿਰਦਾ? ਨੀਤ ਨਾਲ ਆਇਆ ਕਰ ਤੇ ਮੈਂ ਮਿਹਨਤ ਵੀ ਲਾਉਣਾ ਸਾਰਾ ਕੁਝ, ਤੂੰ ਕੁੱਟ ਜਾਣ ਕੇ ਖਾਣਾ। ਚੱਲ ਸ਼ਾਬਾਸ਼। ਓਏ ਬੈਠ ਖਲਾ ਗਈ ਓਏ। ਪੱਟਾ ਦੇ ਹੱਥ ਕੇ ਬੁਗਲੇ ਤੇਰੇ ਬਿਮਾਰੀ ਆ। ਚੱਲ ਚੱਲ ਇਹ ਮਾਰ ਗਿੱਚੀ ਚ ਮਾਰ ਦੇ ਦੇ ਮਾਰ ਇਹਦੇ ਗਿੱਚੀ ਭੱਜਦਾ ਨੀ। ਇਹਦੇ ਇਹਦੇ ਮਾਰ ਇਹ ਮਾਰ ਤੇਰੇ ਗਾੜੀ ਤੁਰਦਾ ਨਹੀਂ ਇਹ। ਚੱਲ ਚੱਲ ਖਾਣਾ ਹੁਣ ਡੇਲੀ ਸਿਰ ਤੇ ਹੱਥ ਰੱਖਿਆ ਕਰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਗਏ।
ਇਹ ਕੁੱਟ ਦਾ ਪੱਕਾ ਹੋ ਗਿਆ ਨੂਰ।
ਪਾਲਾ
ਆਹ ਨਿੱਕਾ ਜਿਹੜਾ ਆਹ ਕੀ ਨਾਂ ਇਹਦਾ?
ਪਾਲੇ ਕਹਿੰਦੇ।
ਪਾਲਾ ਹੀ। ਚੱਲ ਚੱਲ
ਭਾਈ ਇਹ ਕੋਟੀ ਤਾਂ
ਸਹਿਜ ਢਿੱਲਾ ਕੰਮ ਤੇਰਾ।
ਕੋਈ ਨੀ ਕੋਈ ਨੀ ਮੈਂ ਦੇਖਦਾ।
ਕੋਟੀ ਛੱਡ ਦੇ।
ਕੋਟੀ ਤੇ ਢੀਠ ਆਪ ਨਹੀਂ ਤੁਰਦਾ। ਚੱਲ ਚੱਲ
ਸ਼ਾਬਾਸ਼ ਸਹਿਜ, ਸ਼ਾਬਾਸ਼।
ਬਦਨੀਤਾ ਹੋਈ ਜਾਂਦਾ ਦਿਨੋਂ ਦਿਨ।
ਲਓ ਜੀ, ਅਗਲਾ ਸੈੱਟ ਆ ਗਿਆ ਆਪਣਾ।
ਹਾਂ ਆ ਗਾਂਹ ਨੂੰ ਨਿਕਲਣਾ ਇੱਥੋਂ ਤੱਕ।
ਚਲੋ ਚਲੋ ਚਲੋ,
ਗਾਂਹ ਨੂੰ ਗਾਂਹ ਨੂੰ ਜਿੰਨਾ ਕੁੱਪਾ ਛੱਡਿਆ ਮੈਂ ਛਿੱਤਰ ਫਿਰਨਾ। ਗਾਂਹ ਨੂੰ ਨਿਕਲਿਆ ਸੁਣ ਲਿਆ ਨਾ।
Very good very good. ਚੱਲ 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 ਛਾਜ।
ਓਏ
ਅਗਲਾ ਸੈੱਟ ਆਪਣਾ ਚੱਲ ਪਿਆ ਵਾ।
ਓਏ ਤੂੰ ਫੇਰ ਲੱਗ ਗਿਆ ਮੁੜਦਾ। ਤੈਨੂੰ ਮੈਂ ਕਹਿੰਦਾ ਕੁੱਪੇ ਤੋਂ ਗਾਂਹ ਨਿਕਲ ਦੋ ਫੁੱਟ। ਸੁਣਦਾ ਨਹੀਂ ਬਿੱਜੂ ਆ। ਚੱਲ ਕਰ ਹੋਰ। ਚੱਲ ਚੱਲ ਚੱਲ
ਛਿਟੀ ਫਿਰਨੀ ਛਿਟੀ।
ਚੱਲ ਚੱਲ। ਇੱਕ ਤਾਂ ਕੱਲ ਨੂੰ ਨਾਈ ਦਾ ਪਾ ਲੈ ਕੇ ਆਵੇ ਉਹਦੇ ਭੈਣ ਵਾਲ ਕੱਟ ਗਏ ਕੱਲ ਨੂੰ। ਆਹੋ ਤੇ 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 ਜਾ ਆ ਦੇਖ ਲੈ ਤੂੰ ਕਿੱਥੋਂ ਮੁੜਿਆ ਉਹਦੇ ਆ।
ਤੇ ਟ੍ਰਿਮਰ ਦੇ ਅਸੀਂ ਸਪੈਲਿੰਗ ਵੀ ਪੁੱਛਣੇ ਆ ਤੈਨੂੰ, ਕੀ ਹੁੰਦੇ ਆ ਦੱਸ।
ਆ ਤੇਰੇ ਪੈਰ ਮੈਂ ਇੱਧਰ ਨੂੰ।
ਹੈਂ, ਇੱਧਰ ਆ ਹੁਣ ਦੱਸ, ਟ੍ਰਿਮਰ ਦੇ ਸਪੈਲਿੰਗ ਵੀ ਦੱਸ ਕੇ ਜਾ। ਹੈਂ,
ਇੰਨਾ ਪਤਾ ਨਾ ਬਾਹਰ।
ਨਹੀਂ ਦੱਸ ਬੇ, ਤੂੰ ਕਿਆ ਇੰਗਲਿਸ਼ ਬੜੀ ਬੋਲੀ ਇਹਨੇ ਭਾਜੀ।
ਟ੍ਰਿਮਰ ਕੀ ਹੁੰਦਾ ਦੱਸ?
ਜਿਹੜੇ ਬੰਦੇ ਨੇ ਨਾਂ ਦੇ ਨਹੀਂ ਸਹੀ ਲਿਖਾਏ, ਉਹਨੂੰ ਟ੍ਰਿਮਰ ਦੇ ਪਤਾ ਹੋਊਗਾ।
ਨਾ ਨਾ ਗਲਤ ਲਿਖਾਇਆ ਹੈ ਟੈਟੂ ਦਾ,
ਪਿੱਤਾ ਲਿਖਾ ਲਿਆ ਪੀਤੇ ਦੀ ਥਾਂ ਤੇ,
ਪਿ- ਪਿੱਤ ਲਿਖਾ ਲੈਣਾ ਸੀ।
ਕਬੱਡੀ ਦੀ ਥਾਂ ਤੇ ਕਬਾੜੀਆ ਲਿਖਾ ਲਿਆ।
ਕਬਾੜੀਆਂ ਕਹਿੰਦਾ ਸਹੀ ਆ।
ਵਿਖਾ ਚੱਲ, ਹੁਣੇ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ। ਚੱਲ ਵਿਖਾ, ਵਿਖਾ ਚੱਲ।
ਨਿਆਣੇ ਬਹੁਤ ਰੁਕ ਜਾਓ ਬਈ।
ਨਿਆਣੇ ਬਹੁਤ ਲੈ ਪਿ- ਪਿੱਤ ਲਿਖਾਤਾ ਕਹਿੰਦਾ ਪੀਤੇ ਦੀ ਥਾਂ। ਚਲੋ ਚਲੋ ਚਲੋ, ਸ਼ਾਬਾਸ਼ ਸਹਿਜ, ਸ਼ਾਬਾਸ਼।
ਚੱਲ ਚੱਲ ਕੁੱਪੇ ਤੋਂ ਬਾਹਰ ਆ।
ਚੱਲ ਚੱਲ ਚੱਲ।
ਤੈਨੂੰ ਸੁਣਦਾ ਨਹੀਂ?
ਕੀ ਹੋਇਆ, ਹੰਭ ਗਿਆ ਵਾ ਹੁਣ? ਇੱਥੇ ਤਾਂ ਇਦਾਂ ਹੀ ਹੋਣੀ ਆ ਵੀਰ ਮੇਰਿਆ,
ਸਾਵਾ ਕੋਈ ਨਹੀਂ, ਕੋਈ ਨਹੀਂ, ਲਾ ਤੂੰ ਆਪੇ ਦੌੜਨਾ ਪੈਣਾ ਥੋੜਾ ਗਾਂਹ ਨੂੰ ਨਿਕਲਿਆ ਕਰ ਇੱਥੋਂ ਤੱਕ ਕੁੱਪੇ ਤੋਂ ਬਾਹਰ।
ਵੀਰ ਮੇਰਿਆ।
ਚੱਲ ਉੱਧਰ ਨੂੰ ਉਹ ਕੁੱਪਾ ਲਾ।
ਆਹ ਵੇਖ ਲੈ ਸਾਡੇ ਵਾਲਾ ਝੋਟਾ, ਵੇਖ ਲੈ ਲਾ ਵੀ ਗਿਆ ਵਾ।
ਨਹੀਂ ਨਹੀਂ, ਫਰਕ ਪੈ ਜਾਣਾ, ਲਾ ਲਾ।
ਸੈੱਟ ਪੂਰਾ ਲਾਉਣਾ ਕਿ ਨਹੀਂ?
ਲੋਨਾ ਭਾਈ।
ਲੱਗਦਾ ਨਹੀਂ ਮੈਨੂੰ।
ਭਾਈ ਜਦੋਂ ਸਵਰਾਜ ਕੋਲੇ ਆਉਂਦਾ ਲੱਭਣ ਮਾਰ।
ਲੱਫੜ ਮਾਰਿਆ ਕਰ ਤੇ ਤੇਰੇ ਵੀ ਵੱਜਣਾ ਵਾ। ਤੂੰ ਭਾਜੀ ਇਹਦੇ ਲੱਫੜ ਮਾਰਨਾ, ਠੀਕ ਆ ਜੇ?
ਠੀਕ ਆ।
ਆ ਦੇਖ ਲੈ ਦੋਵਾਂ ਦੇ ਜਿੱਤ ਕੇ ਕਿਹੜਾ ਢਿੱਡ ਘਟਾਉਂਦਾ ਤੁਹਾਡੇ ਚੋਂ।
ਸਹੀ ਗੱਲ ਆ।
ਹੈ ਓਏ, ਤੁਹਾਡਾ ਦੋਵਾਂ ਦਾ ਮੁਕਾਬਲਾ ਹੈ ਵੇ ਪਤਲਾ,
ਜੀ ਭਾਈ। ਮੇਰਾ ਤਾਂ ਭਾਈ ਹਜੇ ਪਤਲਾ ਵਾ।
ਤੇਰਾ ਕਿੱਥੇ ਪਤਲਾ ਵਾ?
ਐਡਾ ਗੋਲੀਆ ਢਿੱਡ ਆ ਤੇਰਾ।
ਐਵੇਂ ਡਰਮ ਲਿਆਂਦਾ, ਟੂਟੀ ਇੱਥੇ ਲਾਉਣੀ ਸੀ, ਗਲਤੀ ਹੋ ਗਈ ਯਾਰ।
ਆਹੋ, ਇੱਕ ਉਹਦੇ ਲਾ ਦੇਣੀ, ਇੱਕ ਇਹਦੇ ਲਾ ਦੇਣੀ
ਭਾਈ
ਸਹੀ ਆ।
ਹੈ।
ਇੱਥੋਂ ਦੀ ਪੀ ਜਾਣਾ, ਇੱਥੋਂ ਦੀ ਨਹੀਂ ਜਾਣਾ।
ਵੇਖ ਲਾ ਉਹ ਗੋਡੇ ਹੱਥ ਲਵਾਤੇ ਤੂੰ ਕਿ ਲਵਾਤੇ ਕਿ ਨਹੀਂ ਉਸਤਾਦ?
ਚਲੋ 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 ਤੇਜ਼।
ਲਵਾ ਤੇ ਉਸਤਾਦ।
ਇਹਨੂੰ ਕਹ ਚੇਲਾ ਬਣ ਜਾ ਮੇਰਾ।
ਬਣ ਗਈ ਜੀ।
ਚਲੋ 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 ਮੇਰੇ ਵੀਰ ਭਰਾ, ਸ਼ਾਬਾਸ਼।
ਮਗਰ ਨਿਕਲ ਨਿਕਲ। ਹਾਂ,
ਲਓ ਵੀਰ, ਰੌਣਕਾਂ ਤਾਂ ਇਦਾਂ ਹੀ ਰਹਿਣੀਆਂ ਲ- ਆਪਣੀ ਗਰਾਊਂਡ 'ਚ ਬਾਬੇ ਦੀ ਕਿਰਪਾ ਨਾਲ।
ਚਲੋ ਚਲੋ ਮੇਰੇ ਕੋਲ।
ਵੈਰੀ ਗੁੱਡ, ਵੈਰੀ ਗੁੱਡ, ਛਾ ਗਏ ਮੁੰਡੇ।
ਉਹ ਗਾਂ ਨਿਕਲੇ ਪਹਿਲਾਂ।
ਚਲੋ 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 ਚਲੋ, ਖਿੱਚ ਕੇ ਕੰਮ ਨੂੰ ਖਿੱਚ ਕੇ। ਭਾਜੀ ਛਿਟੀ ਪੂਰੀ ਫਿਰ ਰਹੀ ਹੈ।
ਆ ਗਾਂ ਨੂੰ ਆ।
ਗੋਰੀ ਬੈਗ ਨਹੀਂ ਭਾਈ ਦਾ।
ਚੱਲ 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 ਸ਼ਰਨ ਡੱਗੂ ਰਮਾਣੇ ਵਾਲਿਆ, ਲੈ ਵੀ ਮਗਰ ਮਾਨਕੀਆ ਆ ਸੱਦੂਪੁਰੀਆ ਵਾ।
ਚੱਲ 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 ਚੱਲ। ਹਾਂ, ਥੱਲੇ ਹੱਥ ਰੱਖ ਹੈ।
ਉਹ ਬੱਲੇ ਤੇਰੇ। ਉਹ ਭਾਜੀ ਆ, ਭਾਜੀ ਆ ਕਿੱਥੋਂ ਲਿਆ? ਮੈਨੂੰ ਲੱਗਦਾ ਪਸ਼ੂ ਪਸ਼ੂ ਭਜਾਉਣ ਲੱਗਾ ਕਿਤੇ।
ਇਹ ਪਹੂ ਹੀ ਆ ਇੱਕ ਕਿਸਮ ਦੇ, ਉਦਾਂ ਸੁਣਦਾ ਵੀ ਕੋਈ ਨਹੀਂ।
ਉਹ ਭਾਜੀ ਆ ਸਾਡਾ
ਚਲੋ ਚਲੋ
ਅੱਗੇ ਆ ਹਥਿਆਰ ਸੀਗਾ ਤਾਂ ਉਹ ਵੇਖ ਲੈ ਭਾਈ,
ਚੱਲ ਚੱਲ ਚੱਲ। ਆ ਦੇ ਲੈ ਕਿੱਦਾਂ ਦੀ ਆ। ਚੱਲ
ਇਹ ਪ- ਪਸ਼ੂ ਚਾਰਨ ਵਾਲਾ ਕੰਮ ਹੀ ਹੋ ਗਿਆ ਅੱਜ। ਸੈੱਟ ਹੋ ਗਿਆ ਤੀਜਾ ਆਪਣਾ ਬਾਬੇ। ਕਿਉਂ ਜਾਂਦੀਆਂ ਕਿ ਨਹੀਂ ਬੁੱਕ ਦੀਆਂ ਗੱਡੀਆਂ?
ਸਿੱਧਾ ਤੁਰ, ਚੱਲ ਚੱਲ।
ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਉਹ ਸਹਿਜ ਤੂੰ ਕੀ ਕਰਦਾ ਖੜਾ? ਚੱਲ ਚੱਲ ਚੱਲ। ਵੈਰੀ ਗੁੱਡ ਭਾਜੀ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ, ਚੱਲ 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 ਪਾਲੇ, ਸ਼ਾਬਾਸ਼।
ਚੱਲ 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 ਸਹਿਜ ਚੱਲ। ਵੈਰੀ ਗੁੱਡ, ਵੈਰੀ ਗੁੱਡ, ਤੇਰੇ ਮਗਰ ਹੀ ਆ ਸਾਰੀ ਫੌਜ। ਸਿੱਟਾਂ ਛਿੱਟੀ ਤੇਰੇ ਇੱਕ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਸਹਿਜ ਕੀ ਗੱਲ ਢਿੱਲਾ ਕੰਮ? ਤੂੰ ਵੀ ਚੱਲ, ਤੂੰ ਵੀ ਚੱਲ, ਚੱਲ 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 ਚੱਲ। ਉਹ Come on Shah ji, Shah ji come on. ਬਿਜਲੀ ਢਿੱਲਾ ਪੈ ਗਿਆ ਇਹ ਕੰਮ ਸੱਜਣਾ ਤੇਰਾ। ਚੱਲ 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 ਚੱਲ। ਆ ਫੌਜਾਂ ਤੇਰਾ, ਛੱਡੋ ਛੱਡੋ ਇੱਕ ਦੂਜੇ ਲੱਕ 'ਚ। ਚੱਲ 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 ਚੱਲ। ਚਲੋ ਚਲੋ ਗੋਰੀ ਸ਼ਾਬਾਸ਼, ਛੱਡਣੀ ਆ ਲੱਕ 'ਚ ਜਿਹੜਾ ਪਿੱਛੇ। ਚੱਲ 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 ਚੱਲ। ਓਏ ਤੂੰ ਗਿਆਨੀ ਕਿੱਧਰ ਹੀ ਭੱਜ ਗਿਆ ਮੂਹਰੇ, ਬੰਦਿਆਂ ਵਾਂਗੂ ਲਾ। ਚੱਲ ਚੱਲ ਨੂਰ ਸਿਆਂ, ਚੱਲ ਚੱਲ ਚੱਲ, ਖੈਦੇ ਕੰਮ ਨੂੰ, ਖੈਦੇ ਖੈਦੇ ਨੂਰਿਆ, ਸ਼ਾਬਾਸ਼। ਚੱਲ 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 ਪਾਲੇ, ਸ਼ਾਬਾਸ਼। ਸਹਿਜ ਦੇ ਛੱਡਣੀ ਆ ਸਹਿਜ ਦੇ। ਉਹ ਜੂਪਿਆ ਕੀ ਗੱਲ ਆ, ਭੱਜਦਾ ਨੇਗਾ ਪਵਾਉਣਾ ਤੇਰੇ ਫਰਾਉਣਾ ਛਿੱਟੀ ਮੈਂ ਰੁਕ ਜਾ, ਕੋਈ ਨਾ ਤੈਨੂੰ ਮੈਂ ਬੰਦਾ ਬਣਾਉਣਾ, ਰੁਕ ਜਾ। ਕੋਟੀ ਬੰਦਾ ਭੱਜਦਾ ਨੇਗਾ ਤੁਹਾਡਾ, ਭਰਨ ਦਿੰਦਾ ਸੀ ਸਾਨੂੰ।
ਨਹੀਂ,
ਉਹ ਭਾਜੀ ਨੂੰ ਪੁੱਛ,
ਉਹ ਮੈਨੂੰ ਮਿਲੀ ਇੱਕ ਘੁੱਟ, ਬਾਕੀ ਉਹ ਵੱਡਿਆਂ ਵਾਲਾ ਵਾਲਾ ਪੀ ਗਿਆ ਮੇਰੀ ਵੀ।
ਵੱਡੇ ਵਾਲਾਂ ਦਾ ਕਿਹੜਾ ਸੀ ਓਏ?
ਓਏ ਉਹ ਵਾਲਾ ਮੁੰਡਾ, ਉਹ ਜਿਹਦੇ ਕਾਲੀ ਸ਼ਰਟ ਪਈ ਆ।
ਕੀ ਨਾਂ ਦਾ ਬਿਜਲੀ ਕ ਕੀ ਆ?
ਉਹ ਗੋਰੀ ਜਿਹਦੇ ਲੱਤ ਤੇ ਇੱਥੇ ਸ਼ੇਰ।
ਪਰ ਤੂੰ ਮੈਨੂੰ ਕਿਹਾ ਵਾ ਗਿਆਨੀ ਦਿੰਦਾ ਨਹੀਂ ਬ੍ਰਹਮੀ ਸਾਨੂੰ।
ਨਹੀਂ, ਉਹ ਮੈਨੂੰ ਸਿਰਫ ਇੱਕ ਘੁੱਟ ਮਿਲੀ, ਬਾਕੀ ਮੇਰੀ ਬੋਤਲ ਤੋਂ ਵੀ ਉਹ ਪੀ ਗਿਆ।
ਉਹ ਭਾਜੀ ਕੋ ਫਰਾਉਣਾ ਮੈਂ ਨਾ, ਮੈਨੂੰ ਗਲਤ ਬੋਲਦਾ ਯਾਰ।
ਨਹੀਂ, ਮੈਂ ਭਾਈ ਨੂੰ ਦੱਸ ਦੂੰਗਾ।
ਆਪਾਂ ਤਾਂ ਕਹਿਣਾ ਵਾ ਭਾਜੀ ਨੂੰ ਕਿ ਇਹ ਕੀ ਕੰਮ ਵਾ ਯਾਰ, ਇੱਕ ਬ੍ਰਹਮੀ ਲਿਆ ਕੇ ਦਿੰਦਾ ਇਹਨਾਂ ਸਾਰਾ ਕੁਝ।
ਮੈਂ ਕਿਹਾ ਨੀ ਗਾ।
ਤੂੰ ਕਿਹਾ ਨੀ ਗਾ ਗਿਆਨੀ ਜਿਹਾ,
ਨਹੀਂ, ਉਹ ਜਿਹੜੇ ਮੁੰਡੇ ਦੇ ਸ਼ੇਰ ਵਗਿਆ ਲੱਤ ਤੇ, ਉਹ ਪੀ ਗਿਆ ਸਾਰੀ ਮੇਰੀ।
ਤੂੰ ਕਾਹਤੋਂ ਦਿੱਤੀ ਉਹਨੂੰ ਬ੍ਰਹਮੀ ਆਪਦੀ?
ਉਹ ਮੈਂ ਕਿਹਾ ਚੱਲ, ਉਹਨੇ ਹਨਾ ਕਿਹਾ ਮੈਨੂੰ ਇੱਕ ਘੁੱਟ ਦੇ ਦੇ, ਇੱਕ ਘੁੱਟ ਘੁੱਟ।
ਤੂੰ ਤੇ ਮਾਮਾ ਵਿੱਚੋਂ ਕਿਤੇ ਬੂੰਦ ਨਾ ਦਵੇਂ ਬ੍ਰਹਮੀ ਦੀ, ਤੇ ਤੂੰ ਕਿੱਦਾਂ ਉਹਨੂੰ ਬੋਤਲ ਫੜਾਤੀ?
ਕਹਿੰਦਾ ਮੈਂ ਤੈਨੂੰ ਬਾਅਦ ਚੋਂ ਭਰਾ ਦੂੰ, ਭਰਾ ਕੇ ਨੀ ਦਿੱਤੀ ਬਾਅਦ ਚੋਂ।
ਹੋ ਹੀ ਨਹੀਂ ਸਕਦਾ।
ਸੱਚੀ ਉਹਨੇ ਪੀਤੀ ਆ।
ਉਹ ਗੱਲ ਸੁਣ ਲਿਆ ਕਰੋ, ਭਾਜੀ ਕੱਲਾ ਬੋਲੀ ਜਾਂਦਾ, ਤੁਸੀਂ ਆਪਦਾ ਹੀ ਰਾਮ ਰੌਲਾ ਪਾਇਆ ਵਾ। ਭਾਜੀ ਫੇਰ ਡਾਂਗ ਇਹਨਾਂ ਦੇ ਮਗਰੇ ਹੀ ਰਹਿ, ਇਹਨਾਂ ਦੇ ਨਾ ਪਤਾ ਲੱਗੇ ਮਾੜਾ ਜਿਹਾ ਕਦੇ ਦੇ ਮੋਰਾਂ ਹੀ ਛੱਡ।
ਘੁੰਮ ਕੇ ਘੁੰਮ ਕੇ ਤੀਜਾ ਸੈੱਟ ਆ ਗਿਆ ਵਾ, ਘੁੰਮ ਕੇ ਪੂਰਾ ਘੁੰਮਣਾ ਵਾ। ਚੱਲ ਚੱਲ ਜੋਤਿਆ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ। ਧੂੜਾਂ ਪੱਟਦੀਆਂ ਮੁੰਡਿਆਂ ਨੇ। ਨਹੀਂ ਠੀਕ ਆ ਤਿਆਰੀ, ਸ਼ਾਬਾਸ਼। Very good, very good, very good, ਸ਼ਾਬਾਸ਼ ਸ਼ਾਬਾਸ਼। ਵਾਹ, ਤਾਂ ਦਿਖਣ ਹੀ ਨਹੀਂ ਦਿਆ ਕੁਛ, ਹਨੇਰਾ ਹੀ ਕਰਤਾ। ਚੰਗੀ ਡਾਂਗ ਵਿਖਾਈ ਭਾਜੀ ਨੇ ਤੁਹਾਨੂੰ। ਚੱਲ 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 ਚੱਲ। ਉਹ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ, ਆਹ ਗੈਂਗ ਆ, ਜਿਹੜੀ ਗੈਂਗ ਆ ਸਾਰਿਆਂ ਨੂੰ ਅੱਗੇ ਆ, ਬਾਕੀ ਸਾਰੇ ਪਿੱਛੇ ਆ। ਸਹਿਜ ਹੁਣੀ ਸਾਰਿਆਂ ਨੂੰ ਅੱਗੇ ਆ। ਚੱਲ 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 ਮੋਟਿਆ, ਨਿਆਣਾ ਨਾ ਦੇ ਦੀ ਅੱਗੇ ਥੱਲੇ, ਉਹਨੂੰ ਪਿੱਛੇ ਲਾਇਆ ਕਰੋ। ਚੱਲ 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 ਮੋਟਿਆ, ਤੇਰੇ ਤੇ ਹੀ ਆ ਕੈਮਰਾ ਮੇਰਾ, ਤੁਹਾਡੇ ਦੋਵਾਂ ਦੇ ਆ। ਚੱਲ ਭਾਲੂ, ਖੈਦੇ ਕੰਮ ਨੂੰ। ਚੱਲ ਚੱਲ ਚੱਲ।
ਊੜਾ ਐੜਾ ਈੜੀ ਈੜੀ ਸੱਸਾ ਸੱਸਾ ਹਾਹਾ ਹਾਹਾ ਟੱਟਾ
ਕੱਕਾ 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 ਕੱਕਾ।
ਟੱਟਾ ਟੱਟਾ
ਹਾਂ, ਖੱਖਾ।
ਠੱਠਾ ਡੱਡਾ ਢੱਡਾ ਨਈਆ
ਹਾਂ। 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 ਹਾਂ।
ਚਿੱਚਾ ਸ਼ੀਸ਼ਾ ਜੀਜਾ ਝੀਜਾ
ਹਾਂ। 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 ਹਾਂ।
ਟ
ਨਾਣਾ।
ਨਾਣਾ।
ਹਾਂ।
ਟਾਟਾ ਠੱਠਾ ਠੱਠਾ ਡੱਡਾ ਢੱਡਾ ਨਾ ਨਾਣਾ ਨਾਣਾ
ਹਾਂ। ਓਏ। ਹਾਂ। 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 ਨੰਨਾ।
ਨਾ ਅੱਗੇ ਅੱਗੇ ਪੱਪਾ ਫੱਫਾ ਬੱਬਾ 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 ਮਮਾ ਮਮਾ ਮਮਾ।
ਹਾਂ। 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 ਸ਼ਾਬਾਸ਼ ਪੁੱਤ, ਸ਼ਾਬਾਸ਼।
ਜੀਜਾ ਜੱਗਾ।
ਚਲੋ ਏ ਬੀ ਸੀ ਸੁਣਾਓ ਹੁਣ।
ਤੂੰ ਸ਼ੁਰੂ ਕਰ ਤੈਨੂੰ ਤੂੰ B C D E F G H I J K L O
ਹਾਂ। ਹਾਂ। M M M M M ਸਹੀ ਹੈ। ਹਾਂ। N N N N.
N O P P Q Q R R S S T U U V V W W S Y Y Z.
ਹਾਂ। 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 X. ਓ ਬੱਲੇ ਤੇਰੇ, ਨਹੀਂ ਠੀਕ। ਹਾਂ, ਹੋਰ ਤੈਨੂੰ ਹੋਰ ਕੀ ਆਉਂਦਾ?
ਭਾਰਤ ਨਾ।
ਕਿੰਨੇ ਦਾ ਪਹਾੜਾ ਤੈਨੂੰ?
ਦਸ ਇੱਕ ਦੋ।
ਚੱਲ ਸੁਣਾ ਦੇ ਪੁੱਤ ਵੀ।
ਚੱਲ ਅੱਠ।
ਹਾਂ।
ਬੋਲ ਤੂੰ ਵੀ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ।
ਹਾਂ।
ਚਾਰ ਦੂਣੀ ਅੱਠ।
ਹਾਂ।
ਪੰਜ ਦੂਣੀ ਦਸ, ਛੇ ਮੇਰਾ ਤਾਂ ਪੈਰ ਦੁਖਦਾ ਵਾ।
ਛੇ ਦੂਣੀ ਕਿੰਨੇ? ਹਾਂ, ਛੇ ਦੂਣੀ ਕਿੰਨੇ?
ਛੇ ਦੂਣੀ ਤੂੰ ਕਿਹੜਾ?
ਬਾਰਾਂ।
ਬਾਰਾਂ ਤੇ ਤੂੰ ਛੇ।
ਹਾਂ, ਸੱਤੂ ਦੂਣ?
ਚੌਦਾਂ।
ਹਾਂ।
ਅੱਠ ਸੋਲਾਂ।
ਹਾਂ।
ਨੌ ਤੇ ਨੌ ਦੁਨੀਆ
ਅਠਾਰਾਂ।
ਦਸ ਦਸ ਵੀਹ।
ਓ ਬੱਲੇ ਤੇਰੇ, ਤੂੰ ਨਲਾਇਕ ਹੀ ਆ। ਉਹਨੂੰ ਸਰਦਾਰ ਨੂੰ ਸਾਰਾ ਕੁਝ ਹੁੰਦਾ, ਤੂੰ ਨਲਾਇਕ ਆ। ਤੂੰ ਕੁਛ ਨਹੀਂ ਸੁਣਾਇਆ, ਉਹਨੇ ਸਾਰਾ ਸੁਣਾਇਆ।
ਹਲੇ ਮੈਂ ਛੇਵੀਂ ਚ ਆ, ਪਤਾ ਕਿੰਨੀ ਚ?
ਹਾਂ।
ਚੌਥੀ ਚ। ਚੌਥੀ ਚ ਕਿਦੋਂ? ਚੌਥੀ ਚੋਂ ਪੈੜਾ
ਉਹ ਚਪੇੜਾਂ ਨਾ ਖਾ ਲਈ ਉਹਨੂੰ ਕਹਿੰਦਾ। ਤੈਨੂੰ ਆਉਂਦਾ ਊੜਾ ਐੜਾ? ਆ ਜਾਓ ਫੇ, ਭੱਜਿਓ ਭੱਜਿਓ, ਆ ਜਾਓ ਆ ਜਾਓ, ਦੋਵੇਂ ਜਾਣੇ ਆ ਜਾਓ। ਜਗਰੂਪ ਨੂੰ ਛੱਡ, ਤੈਨੂੰ ਆਵਾਜ਼ ਮਾਰੀ ਆ, ਤੈਨੂੰ ਆਵਾਜ਼ ਮਾਰੀ ਆ। ਤੂੰ ਕੀ ਕਹਿੰਦਾ ਊੜੇ ਵਾਲੀ ਕਿੱਦਾਂ ਕੀ ਲੰਘ ਆ?
ਕੋਹ ਨਹੀਂ ਭਾਈ, ਆਉਂਦਾ ਵਾ।
ਤੂੰ ਕਹਿੰਦਾ ਊੜੇ ਵਾਲੀ ਜ਼ਿੰਦਗੀ ਲੰਘ ਗਈ ਆ।
ਨਹੀਂ ਲੰਘੀ ਭਾਈ।
ਸੁਣਾ ਫੇ।
ਕੀ ਭਾਈ?
ਊੜਾ ਐੜਾ ਇੱਥੇ ਆ, ਆ ਪੌੜੀ ਤੇ ਆ।
ਕ ਕ ਗਾ ਨਈਆਂ ਚੱਚਾ ਸ਼ਿਸ਼ਾ ਛੱਛਾ ਢੱਡਾ।
ਊੜਾ ਐੜਾ
ਹਾਂ, ਚੁੱਪ।
ਨਈਆਂ ਯਈਆ ਰਾਰਾ ਲੱਲਾ ਵਾਵਾ ਇਹ ਸਸੇ ਪੈਰ ਬਿੰਦੀ ਸਾਂ ਬੋਲੇ, ਸੱਸੇ ਪੈਰ ਬਿੰਦੀ ਖਾਂ ਬੋਲੇ, ਲੱਲੇ ਪੈਰ ਬਿੰਦੀ ਲਾਂ ਬੋਲੇ, ਲੱਲੇ ਪੈਰ ਬਿੰਦੀ ਲਾਂ ਬੋਲੇ।
ਓਏ
ਇੱਕ ਮਿੰਟ, ਆ ਆ ਸਾਡਾ ਮਾਸਟਰ ਵਾ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਆ ਮੁੰਡਾ ਕਹਿੰਦਾ ਊੜਾ ਐੜਾ ਸੁਣਾਉਣਾ, ਦੇਖਿਓ ਸਹੀ ਸੁਣਾਉਂਦਾ, ਦੁਬਾਰਾ ਸੁਣਾਊਗਾ।
ਭਾਈ ਹੁਣ ਨਹੀਂ।
ਸੁਣਾਉਣਾ ਕਿ
ਬੇਟਾ ਨਲਾਇਕ ਹੀ ਐ ਮੈਂ।
ਲੱਗ ਗਿਆ ਜਾ, ਲੱਗ ਗਿਆ ਮੁੰਡਾ।
ਭਾਈ ਤੁਸੀਂ ਰੋਜ਼ ਮੁਰਗਾ ਬਣਾਉਂਦੇ ਨੇ। ਚੱਲ।
ਊੜਾ ਐੜਾ ਵਾਲੀ ਸੱਸਾ।
ਹੌਲੀ, ਕੱਲਾ ਕੱਲਾ ਸਾਨੂੰ ਵਰਡ ਸੁਣਾ।
ਛੱਛਾ ਸ਼ਿਸ਼ਾ ਝੱਜਾ ਨਈਆਂ।
ਨਹੀਂ ਆ ਕਿੱਧਰੋਂ ਆ ਗਿਆ ਮਾਮਾ?
ਵਾਵਾ।
ਹਾਂ।
ਵਾਵਾ।
ਕੀ ਬਾਬਾ? ਬਰਫ਼ ਦੇ ਡੂੰਘੇ?
ਨਹੀਂ।
ਬੱਬਾ ਬ੍ਰਹਮੀ।
ਯਈਆ ਲੱਲਾ ਵਾਵਾ।
ਤਤਾ ਤਤਾ ਕਿੱਧਰ ਗਿਆ? ਪਾਪਾ ਪਾਪਾ।
ਰੁਕ ਜਾ ਰੁਕ ਜਾ ਰੁਕ ਜਾ, ਅੱਗੇ।
ਹੈ ਯਈਆ
ਮਹੀਨਾ ਨਾ ਖਾਲੀ ਮੈਂ।
ਆਪ ਸੁਣਿਆ ਊੜਾ ਐੜਾ ਸੁਣਿਆ, ਸੱਸੇ ਪੈਰ ਬਿੰਦੀ ਸਾ ਬੋਲੇ, ਕਹਿੰਦਾ ਸੱਸੇ ਪੈਰ ਬਿੰਦੀ।
ਡੱਡੇ ਦੇ ਬਿੰਦੀ ਡਾਂਗ।
ਮੇਰੇ ਨਾਲ ਆਇਆ ਮੁੰਡਾ।
ਚੱਲ ਤੂੰ ਵੀ ਸੁਣਾ ਊੜਾ ਐੜਾ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ ਮੰਮਾ।
ਉੱਚੀ।
ਚਿੱਚਾ ਛਿੱਛਾ ਜੱਜਾ ਚੀਜਾ ਨੀਆਂ।
ਅੱਗੇ।
ਠੱਠਾ।
ਉਹ ਡੱਡੇ ਦੇ ਡਾਂਗ।
ਟੈਂਕਾ ਠੱਠਾ ਡੱਡਾ ਟੱਡਾ ਨੰਨਾ।
ਉੱਚੀ।
ਪੱਪਾ ਤੱਤਾ ਫੱਫਾ ਬੱਬਾ ਭੱਬਾ ਮੰਮਾ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਯਈਆ ਰਾਰਾ ਲੱਲਾ ਵਾਵਾ ਰਾੜਾ।
ਹਾਂ।
ਸੱਸੇ ਪੈਰ ਬਿੰਦੀ ਸਾਂ ਬੋਲੇ, ਖੱਖੇ ਪੈਰ ਬਿੰਦੀ ਖਾਂ ਬੋਲੇ।
ਉੱਚੀ।
ਅਹ ਜੱਜੇ ਪੈਰ ਬਿੰਦੀ ਜਾਂ ਬੋਲੇ, ਖ- ਅਹ ਖ- ਲੱਲੇ ਪੈਰ ਬਿੰਦੀ ਲਾਂ ਬੋਲੇ।
ਆ ਬੰਦੇ ਨੇ ਸਹੀ- ਫੀਸਾਂ ਭਰੋ।
ਫੀਸਾਂ ਭਰੋ ਭੈਣ। ਦਲੀਆ ਚੋ ਦੇ ਲਾ, ਨਾ ਕੋਈ ਫੀਸ ਦਿੰਦੇ ਆ, ਸੁਣਾ ਗਿਆ ਉਹ। ਮੈਂ
ਇੰਗਲਿਸ਼ ਸਕੂਲਾਂ ਵਾਲਿਆਂ ਦਾ ਔਖਾ ਕੰਮ ਆ। ਉਹ ਪੜਦਾ ਵਾ ਵਾਕਈ, ਉਹਨੇ ਦੋ ਦਾ ਵੀ ਟੇਬਲ ਸੁਣਾਤਾ। ਉਹ ਦੇਖੋ ਸਾਡੇ ਹੁਸ਼ਿਆਰ ਨਿਆਣੇ ਸਰਕਾਰੀ ਸਕੂਲੇ ਪੜ੍ਹ ਕੇ ਵੀ ਦੇਖ ਲਓ।
ਨਿੱਕੀ ਉਮਰੇ ਸਾਰਾ ਸੁਣਾਤਾ ਈ। ਇਹ ਵੇਖ ਲਓ, ਸਾਡੇ ਇੰਗਲਿਸ਼ ਸਕੂਲਾਂ ਵਾਲੇ ਵੇਖ ਲਓ, ਊੜਾ ਐੜਾ ਹੀ ਨਹੀਂ ਆਉਂਦਾ, ਇੱਕ ਬੰਦੇ ਨੇ ਸੁਣਾਇਆ ਇਹਨੇ।
ਓਏ ਹੌਲੀ ਲੈਣ ਤੋਰ ਲੋ।
ਉਹ ਸਹਿਜ ਕੀ ਕਰਦਾ ਵਾ? ਉਹ ਸਹਿਜ ਨੇ ਸਾਰੀ ਜਗ੍ਹਾ ਘੇਰੀ ਹੋਈ ਵੇਖ ਭਾਜੀ।
ਬੈਂਦਾ ਨਹੀਂ ਥੱਲੇ, ਸਹਿ ਥੱਲੇ ਬਹਿ।
ਉਹ ਸਹਿਜ ਪੂਰਾ ਪੂਰੀ ਪੂਰੀ ਬੈਠਕ ਵੱਜੇ, ਸ਼ਾਬਾਸ਼। ਓਏ ਚੱਲ, ਭਾਲੂ ਚਲੇ ਗਿਆ। ਭਾਲੂ ਤੂੰ ਬੈਠਾ ਇੱਥੇ, ਕੀ ਗੱਲ ਆ ਮਾਮਾ? ਆ ਤੇ ਤੇਰੇ ਸੈੱਟ ਲਾਉਣ ਵਾਲਾ ਵਾ, ਇਹਨੇ ਤਾਂ ਪੇਟ ਮਸਲ ਬਣਾਉਣੇ ਆ।
ਨਹੀਂ ਲੱਗਦਾ ਯਾਰ ਪੈਸਾ।
ਕਿਉਂ ਕਰਦਾ ਤੇਰੀ ਮੈਂ ਸਿਫਾਰਸ਼ ਬਿੱਟੂ ਕੋਚ ਨੂੰ ਅੱਜ ਫੇਰ, ਬਿੱਟੂ ਨਵਾਜੀ ਪਈ।
ਹੂੰ
ਭਾਜੀ ਡਾਂਗ ਵੇਖ ਕੇ ਕੀ ਫਿਰਦਾ। ਮੈਂ ਮੈਂ ਭਾਈ ਮੈਂ ਕਿਹਾ ਇਹ ਪਸ਼ੂ ਚਾਰਨ ਵਾਲੇ ਨਹੀਂ ਹੁੰਦੇ ਜਿੱਦਾਂ।
ਗੁੱਜਰ।
ਭਾਜੀ ਕਹਿੰਦਾ ਕਹਿੰਦੇ ਪਸ਼ੂ ਹੀ ਆ ਇਹ। ਇੱਕ ਉਦਾਂ ਇੱਕ ਗੱਲ ਆ, ਜਿਹਦੇ ਵੱਜ ਗਈ ਤੇ ਜਾਨ ਹੀ ਨਿਕਲ ਜਾਣੀ ਆ।
ਹਾਂ, ਨਿਕਲ ਜਾਣੀ ਇਹਨੂੰ।
ਉਹ ਸਹਿਜ ਵੇ, ਸਹਿਜ ਵੇ, ਸਹਿਜ ਵੇ, ਐ ਉਹ ਖੜ ਕਦੋਂ ਗਿਆ ਆ ਭਾਜੀ? ਸਹਿਜ ਖੜ ਗਿਆ ਵੇ ਵਿੱਚ।
ਸਹਿ ਦੋ ਘੰਟੇ ਇਕੱਲੇ ਭਾਈ ਘਰੇ ਆਣ ਕੇ ਮਿਹਨਤ ਲਵਾ ਦਿਆ ਕਰੇ ਜੀ।
ਵੇਖੀ ਇਹਨਾਂ ਕਹਿਣਾ ਬਰਫ਼ ਦੇ ਡੂੰਘੇ ਲੈ ਕੇ ਹੁਣੇ ਭੱਜਣਾ ਇਹਨੇ। ਚੱਲ ਛਰਨੇ, ਸ਼ਾਬਾਸ਼। ਇੱਕ ਵਲੌਗ ਬਣਾਉਣ ਨਾਲ ਸਾਰੇ ਫੜੇ ਜਾਂਦੇ ਆ, ਕਿਹੜਾ ਕਹਿੰਦਾ ਮੈਂ ਆਇਆ, ਕਿਹੜਾ ਕਹਿੰਦਾ ਨਹੀਂ ਆਇਆ। ਅੱਗੇ ਬਹਾਨਾ ਚੱਲ ਜਾਂਦਾ ਹੈਗਾ।
ਕਾਪੀ ਤੇ ਨੋਟ ਕਰ ਲਿਆ ਕਰ ਭਾਈ ਹੁੰਦਾ।
ਕਾਪੀ ਦੇ ਲੋੜ ਹੀ ਨਹੀਂ, ਨੋਟ ਆਵੇ ਇੱਥੇ ਪਤਾ ਲੱਗ ਜਾਂਦਾ ਕਿਹੜਾ ਕਿੰਨੇ ਦਿਨ ਆਇਆ, ਕਿਹੜਾ ਨਹੀਂ।
ਹਾਜ਼ਰੀ ਉਹ ਬੁਗਲੇ ਨੂੰ ਕਹ ਹਾਜ਼ਰੀ ਲਾ।
ਹਾਜ਼ਰੀ ਹੈਗਾ ਵਾ ਰਜਿਸਟਰ, ਇਹਨਾਂ ਨੇ ਲਾਈ ਨਹੀਂ ਉਦਣ ਦੀ, ਆ ਲਾਉਨੇ ਆ ਹਾਜ਼ਰੀ, ਕਰਦੇ ਆ ਸਟਾਰਟ ਇਹਨਾਂ ਦੀ। ਹਾਜ਼ਰੀ ਭਾਜੀ ਲਾ ਦਿੰਦਾ ਇਹਨਾਂ ਦੀ
ਹੂੰ
ਭਾਈ।
ਮੁੰਡਿਓ ਇਕੱਠੇ ਨਾ ਹੋ ਇੰਨੇ।
ਓਏ ਵਿੱਚ ਆਵੇ, ਜਦੋਂ ਬੰਦਾ ਗੈਪ ਪਾ ਦਿੰਦਾ ਹੁੰਦਾ ਉਦੋਂ ਤੁਰਿਆ ਕਰੋ ਯਾਰ। ਉਹ ਉਹਨਾਂ ਵੱਲ ਵੇਖੋ, ਪਰਲੇ ਵਾਲਿਆਂ ਵੇਖੋ, ਓਏ ਮੁੰਡੇ ਪਰਲੇ ਲਾਉਂਦੇ ਜਿਹੜੇ।
ਸਾਡੇ ਪਿੰਡ ਵਾਲਾ ਇੱਕ ਹੀ ਵਿਚਾਲੇ ਮਾਰਦਾ ਵਾ।
ਕਿੱਥੇ ਆ ਉਹ? ਇਹ ਤੁਰਿਆ ਜਾਂਦਾ ਗਿਆ ਉਹ ਕੁੱਪੇ ਤੇ ਪੈ।
ਸਾਥੀ ਆ ਨੀਤਾ ਕੁੱਪੇ ਤੋਂ ਬਚਾ ਕੇ ਓਏ।
ਸ਼ਾਬਾਸ਼ ਸ਼ਾਬਾਸ਼। ਆਹ ਦੇ ਲੋ, ਉਹ ਉਹ ਵੀ ਆਪਣੇ ਵਾਲੇ ਵੇਖ, ਉਹ ਜਿਹੜੇ ਸੋਹਣੇ ਸੁਣਾ ਕੇ ਗਏ ਟੇਬਲ ਵੇਖੀ।
ਲੈ ਆਪੇ ਭਾਈ ਨੇ ਦੁਬਾਰਾ ਵੇਖ
ਉਹ ਵੀ ਉਹ ਵੀ ਐ ਐ ਸ਼ਾਬਾਸ਼, ਐ ਐ
ਲੈ। ਉਹ ਸਹਿ ਛਾਲ ਮਾਰ ਥੱਲੇ। ਉਹ ਲੋਕਦਾ ਹੁੰਦਾ ਯਾਰ ਉਦੋਂ।
ਚੱਲ ਚੱਲ ਛਰਨੇ ਖਾਈਦੇ ਕੰਮ ਨੂੰ ਉਸਤਾਦ। ਤੂੰ ਨਹੀਂ ਪੁੱਤ ਲਾਉਣਾ ਇਹ ਸੈੱਟ? ਔਖਾ ਵਾ?
ਨਹੀਂ ਭਾਈ, ਅਸੀਂ ਲਾ ਲੈਂਦੇ।
ਤੂੰ ਔਖਾ ਲੱਗਦਾ ਤੈਨੂੰ ਸੈੱਟ ਇਹ?
ਨਹੀਂ ਨਹੀਂ ਸੱਚੀ।
ਸਰ ਨਿਗਾ, ਮੈਂ ਤੇਰਾ ਭਰਾ ਵਾਂ।
ਭਾਜੀ ਕਿਆ ਕਰ।
ਭਾਜੀ ਕਿਹਾ ਕਰ। ਉਹ ਸਰ ਜੀ ਉਹ ਵਾ, ਉਹ ਭਾਜੀ ਆ, ਸਰ ਆ ਗਏ ਆ, ਵੇਖ ਲਾ ਫੇ।
ਆ ਤੇਰੇ
ਸਾਡੇ ਨੇ ਨੀਤੇ ਨੀਤੇ ਬਾਹਰ ਨਿਕਲ ਜੋ।
ਤੂੰ ਸਾਰਿਆਂ ਦੇ ਐਂਡ ਤੇ ਲਾਇਆ ਕਰ।
ਜਾ ਭੱਜ ਜਾ, ਉਹ ਮਗਰ ਲੱਗ ਜਾ ਸਾਰਿਆਂ ਨੂੰ ਪੁੱਤ, ਜਾ ਭੱਜ ਜਾ। ਉਹ ਵੇ ਥਾਪੀ ਬੜੀ ਮਾਰੀ ਓਏ, ਵੇਖੀ ਨੀ ਲੱਗਣਾ ਵਿਚਾਲੇ ਹੀ ਇਹ। ਉਹ ਵੇ ਉਹ ਬੰਨੇ ਹੋ ਕਹਿੰਦਾ।
ਨਹੀਂ ਨਹੀਂ ਇਹਦੇ ਮਗਰ ਲੱਗ ਤੂੰ, ਚੱਲ। ਹਾਂ ਲਾ ਬਹਿ ਜਾ। ਹਾਂ ਏਦਾਂ ਤੁਰ, ਚੱਲ ਚੱਲ। ਆ ਦੇ ਵਧੀਆ ਲਾਉਂਦਾ।
ਹਾਂ, ਵੈਰੀ ਗੁੱਡ।
ਏਦਾਂ ਹੀ ਜਾਣਾ।
ਸ਼ਾਬਾਸ਼ ਸ਼ਾਬਾਸ਼।
ਸਾਲੇ ਡੱਡੂ ਜਿਹੇ ਲੱਗਦੇ ਨਿੱਕੇ ਨਿੱਕੇ।
ਵਿਚਾਲੇ ਵੇ ਰੌਣਕ ਜੀ ਲੱਗੀ ਗਰਾਊਂਡ 'ਚ। ਚੱਲ ਚੱਲ ਸਹਿਜ ਚੱਲ। ਉਹ ਸਹਿਜ ਨੂੰ ਕਹੀ ਜਾਂਦਾ ਬੈਠ ਹੋਵੇ ਬੈਂਦਾ ਨੀਗਾ ਇਹ।
ਸਹਿ ਕੋਈ ਸਹਿ ਥੱਲੇ ਬਹਿ ਕੇ ਚੱਲ ਓਏ।
ਹਾਂਜੀ ਸ਼ਾਜੀ ਜੀ।
ਉਹ ਕਰਨ ਤੋਂ ਪਾਤਾ ਲੰਮੇ।
ਨਹੀਂ ਹੋਈ ਤਸੱਲੀ, ਉਹ ਤੇਰਾ ਭਲਾ ਹੋ ਜੇ।
ਉਧਰ ਮਾਰ ਕੈਮਰਾ, ਉਹ ਪਾਤਾ ਲੰਮੇ ਇੱਕ।
ਲਓ ਜਿਮ ਵਾਲੇ ਬੰਦੇ ਦਾ ਬਹੁਤ ਔਖਾ ਹੁੰਦਾ ਜੀ। ਮੈਂ ਪਿਛਲੀ ਵਾਰੀ ਲਾਇਆ ਨਾ ਕੈਂਪ ਜਦੋਂ, ਮੇਰਾ ਬਹੁਤ ਪਹਿਲਾਂ ਜਲੂਸ ਨਿਕਲਿਆ ਦਸ ਕੁ ਦਿਨ, ਪਰ ਬਾਅਦ ਚ ਰੈਲਾ ਹੋ ਗਿਆ, ਬਾਅਦ 'ਚ ਬਹੁਤ ਵਧੀਆ ਲੱਗਦੀ ਰਹੀ ਮੈਨੂੰ ਤਾਂ।
ਹੂੰ। ਉਹ ਪਤਾ ਭਾਈ ਆਪਾਂ ਉਹ ਜਿਮ ਵਾਲੇ ਮਸਲ ਬਣ ਜਾਂਦੇ, ਉਹ ਤਾਂ ਕਰਦੇ ਆਪਾਂ ਨੂੰ।
ਹੂੰ, ਟੈਟ ਹੁੰਦਾ ਸਰੀਰ।
ਹੂੰ, ਜਦੋਂ ਆਪਾਂ ਆਹ ਮਿਹਨਤ ਲਾਉ ਪੈਂਦੇ, ਆਹ ਮਿਹਨਤ ਵਾਲੇ ਬਣ ਜਾਂਦੇ ਆ।
ਹੂੰ।
ਉਹ ਜਿਮ ਭਾਜੀ ਬਾਜੂ ਛੱਡ ਦਈਓ, ਬਾਜੂ ਸਰੀਰ ਫਿਰ ਢਿੱਲਾ ਜਿਹਾ ਪੈ ਜਾਂਦਾ, ਇੰਨਾ ਢਿੱਲਾ ਨਹੀਂ।
ਨਹੀਂ ਸਾਡਾ ਤਾਂ ਪੈਂਦਾ ਨਹੀਂ ਭਰਾਵਾ, ਤੁਹਾਡਾ ਪਤਾ ਨਹੀਂ ਕਦੋਂ ਪੈ ਜਾਂਦਾ।
ਹਾਂ, ਤੇਰਾ ਦਸ ਸਾਲ ਨਹੀਂ ਢਿੱਲਾ ਪੈਣਾ, ਤੈਨੂੰ ਮੈਂ ਦੱਸਾਂ।
ਤੇਰਾ ਸਰੀਰ ਕੱਸਿਆ ਹੀ ਰਹਿਣਾ ਵਾ, ਤੂੰ ਕਰ ਤੇ ਸਹੀ ਕੋ। ਕਹਿੰਦਾ ਜਿਮ ਵਾਲਿਆਂ ਦਾ ਸਰੀਰ ਢਿੱਲਾ ਪੈ ਜਾਂਦਾ ਵਾ, ਤੂੰ ਕਿੰਨਾ ਕੁ ਜਿਮ ਲਾਇਆ ਵਾ? ਇਹ ਬਹੁਤ ਜਿਮ ਲਾਉਂਦਾ ਸੀ ਪਹਿਲਾਂ, ਤਾਂ ਸਰੀਰ ਢਿੱਲਾ ਪੈ ਗਿਆ ਜਿਮ ਲਾ ਕੇ ਹੁਣ।
ਦੱਸਦਾ ਹੀ ਭਾਜੀ ਕੋਈ ਬੰਦਾ ਕਹਿੰਦਾ ਸੀ ਕੋਈ ਬੰਦਾ ਉਹਨੇ ਜਿਮ ਜੁਮ ਲਾਈ ਪੀ ਲੈਣਾ।
ਹੈਂ? ਅੱਛਾ।
ਉਹ ਪੀਲਾ ਸਰੀਰ ਚੰਗਾ ਹੀ, ਉਹ ਬਾਅਦ ਚ ਪਤਾ ਨੀ ਕੀ ਕੋ ਖਾਣਾ ਛੱਡ ਗਿਆ ਤੇ ਉਹ ਭਾਜੀ ਲੱਸੀ ਜਿਹਾ ਹੀ ਹੋ ਗਿਆ ਹੁਣ।
ਪਾਣੀ ਲੈ ਗਏ ਨੀ ਇਹ।
It's Brahmi time. ਕਿੰਨੇ ਗਲਾਸ ਪੀਣੇ ਆ?
ਅੱਜ ਤੇ ਬਾਲਟੀਆਂ ਬੰਦ ਇਹਨਾਂ ਨਾਲ।
ਆ ਟੀ ਆ ਟੀਵੀ ਤੇ ਆਉਣੀ ਆ ਫਿਲਮ ਸਾਰੀ। ਆਹੋ, ਤੂੰ ਜਿਹੜਾ ਟੇਬਲ ਸੁਣਾਇਆ ਨਾ, ਟੀਵੀ ਤੇ ਆਉਣਾ ਉਹ।
ਟੀਵੀ ਤੇ।
ਹਾਂ,
ਆਦੇ ਘਰਦਿਆਂ ਨੂੰ ਕਹ ਯੂਟਿਊਬ ਤੇ ਲਾ ਕੇ ਦੇਖਿਓ।
ਸਾਡਾ ਯੂਟਿਊਬ ਚੱਲਦਾ ਵਾ।
ਚੱਲਦਾ ਵਾ। ਉਹ ਬੱਲੇ ਤੇਰੇ, ਕੀ ਦੇ ਦੇਣਾ ਯੂਟਿਊਬ ਤੇ?
ਹਾਂਜੀ। ਮੇਰੀ ਫੋਟੋ।
ਹਾਂ।
ਐ।